ਨਮਸਕਾਰ, ਅੱਜ ਅਸੀਂ ਗੱਲ ਕਰਾਂਗੇ ਜਲਾਲਾਬਾਦ ਹਲਕੇ ਦੇ ਇੱਕ ਅਜਿਹੇ ਪਿੰਡ ਦੀ ਜਿੱਥੇ ਰਾਜਨੀਤਿਕ ਅੜਚਨਾਂ ਪਿੰਡ ਨੂੰ ਵਿਕਾਸ ਪੱਖੋਂ ਕਾਫੀ ਪਿੱਛੇ ਲੈ ਗਈਆਂ। ਅਸੀਂ ਚੱਲਦੇ ਹਾਂ ਪਿੰਡ ਲੱਧੂਵਾਲਾ ਉਤਾੜ ਦੇ ਵਿੱਚ, ਜਿੱਥੋਂ ਦੇ ਬਸ਼ਿੰਦਿਆਂ ਨੇ ਪੁਰਾਣੇ ਸਿਆਸੀ ਕਿਲੇ ਨੂੰ ਢਾਹ ਲਾਉਂਦੇ ਹੋਏ ਨਵੀਂ ਪੰਚਾਇਤ ਦਾ ਗਠਨ ਕੀਤਾ। ਅਸੀਂ ਪਹੁੰਚੇ ਹਾਂ ਜਲਾਲਾਬਾਦ ਦੇ ਪਿੰਡ ਲੱਧੂਵਾਲਾ ਉਤਾੜ ਦੇ ਵਿੱਚ, ਜਿੱਥੇ ਕਰੀਬ ਸੱਠ ਸਾਲ ਬਾਅਦ ਪਿੰਡ ਦੀ ਨੁਮਾਇੰਦਗੀ ਜਿਹੜੀ ਉਹ ਬਦਲੀ ਹੈ। ਪਿੰਡ ਵਾਸੀਆਂ ਨੇ ਆਪਣਾ ਜਿਹੜਾ ਨੁਮਾਇੰਦਾ ਬਦਲਿਆ। ਕਾਰਨ ਇਹ ਹੈ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਹੋਣ ਵਾਲਾ ਬਾਕੀ ਹੈ ਔਰ ਜੇ ਪਿਛਲੇ ਸਾਲਾਂ ਦੀ ਗੱਲ ਕਰੀਏ ਤੇ ਵਿਸ- ਵਿਕਾਸ ਪੱਖੋਂ ਪਿੰਡ ਕਾਫੀ ਪਿਛੜਿਆ ਹੋਇਆ ਹੈ। ਅਸੀਂ ਗੱਲਬਾਤ ਕਰਦੇ ਹਾਂ ਅ, ਔਰ ਪਰਿਵਾਰ ਦੇ ਨਾਲ ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਨੁਮਾਇੰਦਗੀ ਬਖਸ਼ੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕੀਤਾ। ਜਿੰਨੇ ਵੀ ਅਗਾਂਹ ਨਵੇਂ ਕੰਮ ਹੋਣਗੇ, ਮੈਂ ਪਿੰਡ ਦੇ ਆਧਾਰ ਤੇ ਨਾਲ ਸਾਰੀ ਪੰਚਾਇਤ ਲੈ ਕੇ ਸਾਰੇ ਕੰਮ ਕਰੂੰਗਾ। ਮੈਂ ਸਾਰੀ ਸੰਗਤ ਨੂੰ ਨਾਲ ਲੈ ਕੇ ਜੋ ਵੀ ਕੰਮ ਕਰਾਂਗਾ, ਸੰਗਤ ਦੇ ਥਰੂ ਸਾਰਾ ਕਰਾਂਗਾ।
ਆਪਦੀ ਪਾਰਟੀ ਵੱਲੋਂ ਸਰਦਾਰ ਅਮਰੀਕ ਸਿੰਘ ਦੇ ਪਰਿਵਾਰ ਨੂੰ ਤੇ ਪੰਚਾਇਤ ਨੂੰ ਰਾਜ ਬਖਸ਼ ਕਮ- ਕੰਬੋਜ ਪ੍ਰਧਾਨ ਜਲਾਲਾਬਾਦ ਦੇ ਸਹਿਯੋਗ ਦੇ ਨਾਲ ਬਹੁਤ ਮਤਲਬ ਫਰਕ ਦੇ ਨਾਲ ਜਿਤਾਇਆ ਤੇ ਸੱਠ ਸਾਲ ਬਾਅਦ ਅਸੀਂ ਆਜ਼ਾਦੀ ਪਿੰਡ 'ਚ ਲੈਂਦੀ ਹੈ। ਬਾਕੀ ਧੰਨਵਾਦ ਕਰਦੇ ਹਾਂ ਅਸੀਂ ਹਰੇਕ ਵੋਟਰ ਦਾ, ਪਿੰਡ ਦੇ ਵੋਟਰਾਂ ਦਾ, ਜਿਨ੍ਹਾਂ ਨੇ ਸਾਡੇ ਸਹਿਯੋਗ ਦੇ ਕੇ ਸਰਦਾਰ ਅਮਰੀਕ ਸਿੰਘ ਨੂੰ ਸਰਪੰਚ ਬਣਾਇਆ।
ਸਭ ਤੋਂ ਜ਼ਰੂਰੀ ਤਾਂ ਜੀ ਸਾਡੇ ਪਿੰਡ ਸੱਠ ਸਾਲ ਤੋਂ ਜਿਵੇਂ ਪਿਛੜਿਆ ਆਇਆ ਹੈ, ਸਕੂਲ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ। ਹੋਰ ਵੀ ਕਈ ਕੰਮ ਨੇ ਜਿਹੜੇ ਜੇ ਦੱਸਣ ਲੱਗ ਪਾਂ ਤੇ ਬਹੁਤ ਜ਼ਿਆਦਾ ਸਮਾਂ ਚਾਹੀਦਾ ਹੈ।
ਵੀਰ ਸਿੰਘ, ਪਿੰਡ ਲੱਧੂ ਵਾਲਾ ਉਤਾੜ ਦੇ ਪਿੰਡੋਂ ਬੋਲ ਰਹੇ ਹਾਂ ਤੇ ਸਾਡਾ ਵਾਟਰ ਬੱਸ ਕਾਫੀ ਸਮੇਂ ਤੋਂ ਮਤਲਬ ਚਾਲੂ ਬਣਿਆ ਪਿਆ ਹੈ ਤੇ ਪਰ ਚਾਲੂ ਨਹੀਂ ਹੋਇਆਗਾ। ਉਹ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਰਕੇ ਪੀਣ ਦੇ ਯੋਗ ਪਾਣੀ ਜਿਹੜਾ ਅਜੇ ਤੱਕ ਸੰਗਤ ਨੂੰ ਨਹੀਂ ਮਿਲਿਆਗਾ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਆਪਣੇ ਸਰਪੰਚ ਸਾਹਿਬ ਨੂੰ ਵੀ ਵੀ ਇੱਧਰ ਆਪਾਂ ਧਿਆਨ ਦੇ ਕੇ ਜਿਹੜਾ ਪਾਣੀ ਦੀ ਸਮੱਸਿਆ ਤੇ ਜਿਹੜੀ ਸਕੂਲ ਦੀ ਸਮੱਸਿਆ ਹੈ, ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਨੀ ਆ।
ਤੇ ਜੋ ਕਿ ਗਰੀਬਾਂ ਦੀ ਅਜੇ ਤੱਕ ਪੰਜ ਪੰਜ ਮਰਲੇ ਦੀ ਕਲੋਨੀ ਵੀ ਦਾ ਲਾਰੇ ਲਾਏ ਗਏ ਨੇ, ਅਜੇ ਤੱਕ ਉਹ ਵੀ ਨਹੀਂ ਬਣੀ, ਉਹ ਵੀ ਬਣਨੀ ਚਾਹੀਦੀ ਆ। ਹੋਰ ਬਹੁਤ ਸਾਰੀਆਂ ਸਮੱਸਿਆ ਨੇ ਜੋ ਸਾਨੂੰ ਉਮੀਦ ਹੈ ਕਿ ਸਾਡਾ ਸਰਪੰਚ ਅ, ਹੱਲ ਕਰੇਗਾ।
ਆ ਜੋ ਨਕਸ਼ੇ 'ਚ ਪੂਰੇ ਕੀਤੇ ਹੋਏ ਆ, ਪਰ ਅ, ਧਰਤੀ ਤੇ ਪੂਰੇ ਨਹੀਂ ਹੋਏਗੇ ਜੀ। ਸਾਡੀ ਫਿਰਨੀ ਹੈ ਜਿਹੜੀ ਇਹ ਅਧੂਰੀ ਆ। ਸਟਰੀਟ ਲਾਈਟਾਂ ਲੱਗੀਆਂ ਹੋਈਆਂ ਸੀ, ਉਹ ਵੀ ਲੱਗੀਆਂ ਨਹੀਂ ਆ ਜੀ। ਅਸੀਂ ਹੁਣ ਇਹ ਮੰਗ ਕਰਦੇ ਹਾਂ ਕਿ ਜੋ ਵੀ ਸਾਡੇ ਕੰਮ ਪਿੰਡ ਦੇ ਕੰਮ ਅਧੂਰੇ ਆ, ਉਹ ਸਾਰੇ ਪੂਰੇ ਕੀਤੇ ਜਾਣ। ਹੋਇਆ ਲੋਕ ਟਾਇਲ ਲੱਗੀ ਹੋਈ ਆ ਪਿੰਡ ਦੇ ਚਾਰ ਚੁਫੇਰੇ, ਉਹ ਵੀ ਨਹੀਂ ਲੱਗੀ, ਉਹ ਵੀ ਅਧੂਰੀ ਪਈ ਆ ਜੀ।
ਔਰ ਇੱਕ ਸਕੂਲ ਆ ਜੋ ਸੱਠ ਸਾਲ ਤੋਂ ਸਾਡੀ ਮੰਗ ਰਹੀ ਆ ਕਿ ਸਾਡਾ ਸਕੂਲ ਆ ਜੋ ਪਲੱਸ ਟੂ ਦਾ ਕੀਤਾ ਜਾਵੇ। ਸਾਡੇ ਜਿਹੜੇ ਗਰੀਬ ਬੱਚੇ ਆ ਉਹ ਬਾਹਰ ਜਾ ਕੇ ਪਿੰਡਾਂ 'ਚ ਪੜ੍ਹਦੇ ਆ ਔਰ ਬਹੁਤ ਦਿੱਕਤ ਆ ਰਹੀ ਹੈ ਇਸ ਚੀਜ਼ ਦੀ।
ਗੱਲਬਾਤ ਦੌਰਾਨ ਪਿੰਡ ਵਾਸੀਆਂ ਨੇ ਪੀਣ ਵਾਲੇ ਪਾਣੀ, ਸਿੱਖਿਆ, ਖੇਡ ਗਰਾਊਂਡ, ਗਲੀਆਂ ਨਾਲੀਆਂ ਤੇ ਹੋਰ ਕਈ ਸਮੱਸਿਆਵਾਂ ਨੂੰ ਸਾਹਮਣੇ ਰੱਖਿਆ, ਪਰ ਜ਼ਮੀਨੀ ਪੱਧਰ ਤੇ ਜਦ ਜਾ ਕੇ ਦੇਖਿਆ ਤਾਂ ਵਾਕਿਆ ਹੀ ਲੋਕ ਇਹਨਾਂ ਸਮੱਸਿਆਵਾਂ ਨਾਲ ਜੂਝ ਰਹੇ ਸਨ। ਇੱਕ ਪਾਸੇ ਜਿੱਥੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਨੂੰ ਲੈ ਕੇ ਸਮੱਸਿਆਵਾਂ ਨੇ, ਉੱਥੇ ਹੀ ਅਸੀਂ ਪਹੁੰਚੇ ਹਾਂ ਪਿੰਡ ਦੇ ਇੱਕ ਆਰਓ ਤੇ, ਆਰਓ ਸਿਸਟਮ ਤੇ ਜੋ ਪਿਛਲੇ ਚਾਰ ਸਾਲ ਤੋਂ ਬੰਦ ਪਿਆ, ਔਰ ਪਿੰਡ ਵਾਸੀਆਂ ਦਾ ਕਹਿਣਾ ਕਿ ਸਿਰਫ ਇੱਕ ਮਹੀਨਾ ਹੀ ਜਿਹੜੀ ਆਰਓ ਦੀ ਆਰਓ ਚਾਲੂ ਹੋਇਆ ਸੀ, ਪਰ ਉਸ ਤੋਂ ਬਾਅਦ ਆਰਓ ਬੰਦ ਹੋ ਗਿਆ। ਉਸ ਤੋਂ
ਮੈਂ ਕੁਲਵੰਤ ਸਿੰਘ ਪਿੰਡ ਲੱਧੂਵਾਲ ਤੋਂ ਬੋਲ ਰਿਹਾ। ਜਿਹੜਾ ਆਰ ਓ ਲੱਗਾ ਬਿਲਕੁਲ ਇਹ ਸਹੀ ਨਹੀਂ ਕੰਮ ਦੇ ਰਿਹਾ ਸਾਨੂੰ, ਨਾ ਇਹਦਾ ਪਾਣੀ ਚੱਲਦਾ, ਨਾ ਇਹ ਪਾਰੀ ਐਰੋ ਕਰਦਾ। ਇਸ ਤੋਂ ਸਾਨੂੰ ਇਹ ਗੱਲ ਦਾ ਅਫਸੋਸ ਹੈ ਵੀ ਇੰਨੇ ਪੈਸੇ ਗੌਰਮੈਂਟ ਨੇ ਲਾਏ ਵੀ ਹੈ, ਪਰ ਸਾਨੂੰ ਕੋਈ ਫਾਇਦਾ ਨਹੀਂ। ਇਹ ਬਿਲਕੁਲ ਨਹੀਂ ਆਰ ਓ ਚੱਲਦਾ, ਇੰਨਾ ਪੈਸਾ ਖਰਚ ਵੀ ਹੋਇਆ, ਬੇਕਾਰ ਪਿਆ, ਉਤਰੇ ਉਤਰਾ ਫਰਕ ਪਿਆ ਪਿਆ। ਸਹੀ ਪਾਣੀ ਸਾਨੂੰ ਜਿਹੜਾ ਬੱਚੇ ਦੇ ਪੀਣ ਵਾਲੇ, ਪਰ ਜਾਂ ਇਹ ਚਾਲੂ ਹੋ ਜਾਵੇ ਜਾਂ ਸਾਨੂੰ ਨਹਿਰ ਦਾ ਪਾਣੀ ਆਰ ਓ ਤੋਂ ਮਿਲ ਜਾਵੇ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਜਿਹੜੀ ਇਹ ਪਿੰਡ ਦੀ ਫਿਰਨੀ ਹੈ ਜੀ, ਇੱਕ ਕਰੀਟ ਦੀ ਬਣੀ ਹੋਈ ਕਾਗਜ਼ਾਂ ਦੇ ਵਿੱਚ, ਬਾਰਾਂ ਫੁੱਟ ਤਿੰਨ ਇੰਚ ਚੌੜੀ ਹੈ ਜੀ, ਪੰਜ ਫੁੱਟ ਦੀ ਮੋਟੀ ਸਲੈਬ ਪਈ ਹੋਈ ਕਾਗਜ਼ਾਂ ਵਿੱਚ, ਤੇ ਜਿਹੜੀ ਜ਼ਮੀਨੀ ਪੱਧਰ ਤੇ ਇਹਦਾ ਕੁਝ ਨਹੀਂ ਹੈਗਾ ਜੀ। ਸਾਈਡ ਤੇ ਲੋਕ ਲੋਕ ਟਾਈਲ ਵੀ ਲੱਗੀ ਹੋਈ ਆ, ਪਰ ਇੱਥੇ ਤੁਸੀਂ ਵੇਖ ਲਓ ਘੱਟਾ ਮਿੱਟੀ ਦੀ ਧੂੜ ਆ ਕੀ ਕੁਝ ਹੈਗਾ ਇੱਥੇ ਜੀ।
ਠੀਕ ਹੈ।
ਹਾਂਜੀ, ਕਾਗਜ਼ਾਂ ਦੇ ਵਿੱਚ ਚੱਲੀ ਜਾਂਦਾ ਸਾਰਾ ਕੁਝ, ਪਰ ਜ਼ਮੀਨੀ ਪੱਧਰ ਤੇ ਪਿੰਡ ਵਿੱਚ ਕੱਖ ਵੀ ਨਹੀਂ ਬਣਿਆਗਾ। ਕਾਗਜ਼ਾਂ ਵਿੱਚ ਸਕੂਲ ਵੀ ਚੱਲਣ ਦੇ ਨੇ, ਇੱਥੇ ਪ੍ਰਾਇਮਰੀ ਦਾ ਸਕੂਲ ਚੱਲੀ ਜਾਂਦਾ, ਇਕਹੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਚੱਲੇ ਸਾਡੇ ਨੂੰ, ਤੇ ਅੱਜ ਤੱਕ ਪ੍ਰਾਇਮਰੀ ਸਕੂਲ ਹੈ ਇੱਥੇ। ਨੰਬਰ ਦੋ ਜੀ, ਇੱਥੇ ਕੋਈ ਵੀ ਕੰਮ ਨਹੀਂ ਹੈਗਾ ਜਿਹੜਾ ਅੱਜ ਤੱਕ ਹੋਇਆ, ਸਾਰੇ ਅਧੂਰੇ, ਪੂਰਾ ਕੋਈ ਵੀ ਨਹੀਂ। ਪਹਿਲੀ ਗੱਲ ਸ਼ੁਰੂ ਹੀ ਕੋਨੇ ਪੂਰੇ ਕੀ ਹੋਣੇ ਇੱਥੇ, ਜਿਹੜੀ ਗੱਲ ਹੈ ਜੀ।
ਅਸੀਂ ਗੱਲਬਾਤ ਕੀਤੀ ਸੀ ਪਿੰਡ ਲੱਧੂਵਾਲਾ ਉਤਾੜ ਦੇ ਬਸ਼ਿੰਦਿਆਂ ਦੇ ਨਾਲ, ਔਰ ਇਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਜਿਹੜੀਆਂ ਕਾਫੀ ਲੋੜੀਂਦੀਆਂ ਸਮੱਸਿਆਵਾਂ ਨੇ, ਚਾਹੇ ਉਹ ਗਲੀਆਂ ਨਾਲੀਆਂ ਨੂੰ ਲੈ ਲਈਏ, ਚਾਹੇ ਪੀਣ ਵਾਲੇ ਪਾਣੀ ਦੇ ਨੂੰ ਲੈ ਲਈਏ, ਚਾਹੇ ਸਕੂਲ ਨੂੰ ਸਿੱਖਿਆ ਪੱਖੋਂ ਲੈ ਲਈਏ, ਚਾਹੇ ਸਿਹਤ ਸੇਵਾਵਾਂ ਨੂੰ ਲੈ ਲਈਏ। ਹੁਣ ਜਿਹੜੀ ਕਰੀਬ ਸੱਠ ਸਾਲ ਬਾਅਦ ਜਿਹੜੀ ਪਿੰਡ ਦੀ ਨੁਮਾਇੰਦਗੀ ਇੱਕ ਨਵੇਂ ਪਰਿਵਾਰ ਦੇ ਹੱਥਾਂ ਦੇ ਵਿੱਚ ਆਈ ਹੈ, ਔਰ ਪਿੰਡ ਵਾਸੀ ਉਮੀਦ ਕਰ ਰਹੇ ਨੇ ਕਿ ਜਿਹੜੀ ਨੁਮਾਇੰਦਗੀ ਨਵੇਂ ਪਰਿਵਾਰ ਦੇ ਹੱਥ ਵਿੱਚ ਆਈ ਹੈ, ਇਹ ਪਿੰਡ ਦਾ ਵਿਕਾਸ ਕਰਵਾਉਣਗੇ ਔਰ ਪਿੰਡ ਨੂੰ ਤਰੱਕੀ ਵੱਲ ਲੈ ਕੇ ਜਾਣਗੇ। ਪਰ ਇਹ ਤਰੱਕੀ ਕਦੋਂ ਹੋਏਗੀ, ਕਿਵੇਂ ਹੋਏਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇ। ਪਿੰਡ ਲੱਧੂਵਾਲਾ ਉਤਾੜ ਦੀ ਪੂਰੀ ਤਸਵੀਰ ਦੇਖਣ ਤੋਂ ਪਤਾ ਚੱਲਦਾ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਇਸ ਪਿੰਡ ਵੱਲ ਧਿਆਨ ਦੇਵੇ ਤਾਂ ਕਿ ਲੋਕ ਮੁੱਢਲੀਆਂ ਸਹੂਲਤਾਂ ਨੂੰ ਹਾਸਲ ਕਰ ਸਕਣ।